ਪ੍ਰਿੰਸ ਵੀਰ ਜੀ ਔਰ ਜਸਵੰਤ ਸਿੰਘ ਰਾਏ ਸਰਦਾ ਬਹੁਤ ਧੰਨਵਾਦ ਕਰਦੀ ਆ ਕਿਉਂਕਿ ਇਹਨਾਂ ਨੇ ਸਾਡੇ ਸਕੂਲ ਨੂੰ ਚੁਣਿਆ ਬੁੱਟੇ ਲਗਾਉਣ ਵਾਸਤੇ ਜੇ ਆਪਾਂ ਰੁੱਖ ਲਾਵਾਂਗੇ ਤਾਂ ਹੀ ਜਿਹੜਾ ਹੈਗਾ ਆਪਾਂ ਨੂੰ ਮੀਂਹ ਪ੍ਰਾਪਤ ਹੋਵੇਗਾ ਪਾਣੀ ਹੋਵੇਗਾ ਔਰ ਜਿਹੜੀ ਛਾਂ ਮਿਲੇਗੀ ਜੇ ਰੁੱਖ ਨਹੀਂ ਹੋਵੇਗਾ ਤਾਂ ਮਨੁੱਖ ਨਹੀਂ ਹੋਵੇਗਾ ਇਸ ਕਰਕੇ ਸਾਨੂੰ ਸਾਰਿਆਂ ਨੂੰ ਰੁੱਖ ਲਗਾਉਣੇ ਚਾਹੀਦੇ ਆ ਔਰ ਮੈਂ ਬਹੁਤ ਧੰਨਵਾਦੀ ਆ ਜਿਹੜੇ ਸਾਡੇ ਪਿੰਡ ਸਲਮਾਨੇ ਤੇ ਸੱਜਣ ਆਏ ਆ ਬੱਚੇ ਤੇ ਪ੍ਰਿੰਸ ਵੀਰ ਜੀ ਮਨਪ੍ਰੀਤ ਵੀਰ ਜੀ ਬੀਆਰਪੀਆ ਸਾਹਿਬ ਤੇ ਰਾਏ ਸਰ ਦਾ ਤੇ ਇਹਨਾਂ ਨੇ ਸਾਨੂੰ ਜਿਹੜੀ ਹੈਗੀ ਜੋਗ ਅਗਵਾਈ ਦਿੱਤੀ ਤੇ ਰੁੱਖਾਂ ਨੂੰ ਪਾਲਣ ਲਈ ਜਿਹੜੀ ਹੈਗੀ ਵਿਸ਼ੇਸ਼ ਜਿਹੜੀ ਹੈਗੀ ਸਾਨੂੰ ਜਾਣਕਾਰੀ ਦਿੱਤੀ ਇਸ ਕਰਕੇ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੀ ਹਾਂ ਧੰਨਵਾਦ ਹਰਜੀਤ ਵਾਲਾ ਇਨਚਾਰਜ ਸਰਕਾਰੀ ਪ੍ਰਾਇਮਰੀ ਸਕੂਲ ਮੋਹਨਪੁਰ ਫ੍ਰੈਂਡਸ ਬੀਐਸਜੀ ਔਰ ਜਸਵੰਤ ਸਿੰਘ ਰਾਏ ਸਰਦਾ ਬਹੁਤ ਧੰਨਵਾਦ ਕਰਦੀ ਹੈ ਕਿਉਂਕਿ ਇਹਨਾਂ ਨੇ ਸਾਡੇ ਸਕੂਲ ਨੂੰ ਚੁਣਿਆ ਬੁੱਟੇ ਲਗਾਉਣ ਵਾਸਤੇ ਜੇ ਆਪਾਂ ਰੁੱਖ ਲਾਵਾਂਗੇ ਤਾਂ ਹੀ ਜਿਹੜਾ ਹੈਗਾ ਆਪਾਂ ਨੂੰ ਮੀਂਹ ਪ੍ਰਾਪਤ ਹੋਵੇਗਾ ਪਾਣੀ ਹੋਵੇਗਾ ਔਰ ਜਿਹੜੀ ਛਾਂ ਮਿਲੇਗੀ ਜੇ ਰੁੱਖ ਨਹੀਂ ਹੋਵੇਗਾ ਤਾਂ ਮਨੁੱਖ ਨਹੀਂ ਹੋਵੇਗਾ ਇਸ ਕਰਕੇ ਸਾਨੂੰ ਸਾਰਿਆਂ ਨੂੰ ਰੁੱਖ ਲਗਾਉਣੇ ਚਾਹੀਦੇ ਆ ਔਰ ਮੈਂ ਬਹੁਤ ਧੰਨਵਾਦੀ ਆ ਜਿਹੜੇ ਸਾਡੇ ਪਿੰਡ ਦੇ ਸਲਮਾਨੇ ਤੇ ਸੱਜਣ ਆਏ ਆ ਬੱਚੇ ਤੇ ਪ੍ਰਿੰਸ ਵੀਰ ਜੀ ਮਨਪ੍ਰੀਤ ਵੀਰ ਜੀ ਬੀਡੀਪੀਆ ਸਰ ਤੇ ਰਾਏ ਸਰ ਦਾ ਕਿ ਇਹਨਾਂ ਨੇ ਸਾਨੂੰ ਜਿਹੜੀ ਹੈਗੀ ਜੋਗ ਅਗਵਾਈ ਦਿੱਤੀ ਤੇ ਰੁੱਖਾਂ ਨੂੰ ਪਾਲਣ ਲਈ ਜਿਹੜੀ ਹੈਗੀ ਆ ਵਿਸ਼ੇਸ਼ ਜਿਹੜੀ ਹੈਗੀ ਆ ਸਾਨੂੰ ਜਾਣਕਾਰੀ ਦਿੱਤੀ ਇਸ ਕਰਕੇ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੀ ਹਾਂ ਧੰਨਵਾਦ ਰੇਂਜ ਅਫਸਰ ਸਾਹਿਬ ਜਿਹੜੇ ਅੱਜ ਤੁਸੀਂ ਮੋਨਪੁਰ ਵਿੱਚ ਬੂਟੇ ਲਾਉਣ ਆ ਰਹੇ ਹੋ ਇਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ ਮੈਂ ਧੰਨਵਾਦੀ ਹਾਂ ਰੁੱਖ ਗਾਓ ਵਾਤਾਵਰਣ ਪ੍ਰੋਤ ਸੰਸਥਾ ਅਨਦਰ ਮੇਰੇ ਬਹੁਤ ਹੀ ਸਤਿਕਾਰਯੋਗ ਪ੍ਰਿੰਸ ਲੈਰੀ ਸਾਹਿਬ ਜਿਨ੍ਹਾਂ ਨੇ ਬਹੁਤ ਹੀ ਉਦਦਨ ਕੀਤਾ ਮਾਤਾਵਰਨ ਬਚਾਉਣ ਖਾਤਰ ਮੋਨਪੁਰ ਸਕੂਲ ਦੇ ਵਿੱਚ ਅਸੀਂ ਅੱਜ ਕੁਝ ਬੂਟੇ ਲਗਾਏ ਆ ਮੈਂ ਬੇਨਤੀ ਕਰਦਾ ਸਾਰੇ ਸਟਾਫ ਨੂੰ ਅਤੇ ਬੱਚਿਆਂ ਨੂੰ ਕਿ ਜਿਹੜੇ ਵੀ ਆਪਾਂ ਬੂਟੇ ਲਗਾਏ ਨੇ ਉਹਨਾਂ ਨੂੰ ਪਾਲਣਾ ਆਪਣਾ অতি ਜ਼ਰੂਰੀ ਹੈ ਬੂਟੇ ਲਗਾਉਣ ਨਾਲ ਹੀ ਸਾਡੀ ਜ਼ਿੰਮੇਵਾਰੀ ਖਤਮ ਨਹੀਂ ਹੋ ਜਾਂਦੀ ਬੂਟੇ ਲਗਾਉਣਾ ਸਮਝ ਸਾਡੀ ਜ਼ਿੰਮੇਵਾਰੀ ਵੱਧ ਜਾਂਦੀ ਹੈ ਮੈਂ ਇੱਥੋਂ ਦੇ ਪ੍ਰਿੰਸੀਪਲ ਸਾਹਿਬ ਜਿਹੜੇ ਹੈਡ ਦੇ ਕਰੇ ਸਾਰੇ ਸਟਾਫ ਦਾ ਦੁਆਰਾ ਫਿਰ ਧੰਨਵਾਦ ਕਰਦਾ ਕਿਉਂਕਿ ਜੇਕਰ ਮਨੁੱਖ ਨੇ ਤਾਂ ਜੇਕਰ ਰੁੱਖ ਨੇ ਤਾਂ ਹੀ ਮਨੁੱਖਾ ਜੀ ਜੇਕਰ ਆਪਾਂ ਹੁਣ ਵੀ ਇਸਲੇ ਹੋਗੇ ਤਾਂ ਆਪਣੇ ਬੱਚਿਆਂ ਲਈ ਬਹੁਤ ਹੀ ਇਹ ਅਗਲਾ ਸਮਾਂ ਹਾਨੀਕਾਰਕ ਹੋ ਰਿਹਾ ਮੈਂ ਦੁਆਰਾ ਫਿਰ ਬੇਨਤੀ ਕਰਦਾ ਕਿ ਵਣ ਭਾਗ ਦੀ ਸਰਕਾਰੀ ਨਰਸੀਆਂ ਵਿੱਚੋਂ ਆਪਾਂ ਕਿਸੇ ਸੰਸਥਾ ਰਾਹੀਂ ਜਾਂ ਕਿ ਵੀਡੀਓ ਸਾਹਿਬ ਰਾਹੀਂ ਜਾਂ ਕੋਈ ਸਕੂਲ ਰਾਹੀਂ ਐਪਲੀਕੇਸ਼ਨ ਦੇ ਕੇ ਕੂਟੇ ਪ੍ਰਾਪਤ ਕਰ ਸਕਦੇ ਹਾਂ ਫੁੱਲਾਂ ਵਾਲੇ ਛਾਮਾ ਵਾਲੇ ਤੇ ਮੈਡੀਸਨ ਪਲਾਂਟ ਮੈਂ ਸਾਡੇ ਸਾਰੇ ਵਿਭਾਗ ਵੱਲੋਂ ਸਾਰੀ ਸਮੂਹ ਸਾਧ ਸੰਗਤ ਦਾ ਅਤੇ ਬੱਚਿਆਂ ਦਾ ਧੰਨਵਾਦ ਕਰਦਾ ਜਦੋਂ ਵੀ ਆ ਕੋ ਬੱਚੇ ਦਾ ਜਨਮ ਦਿਨ ਮਨਾਉਨੇ ਆ ਆਪਾਂ ਨੂੰ ਫालतू ਖਰਚ ਕਰਨ ਤੋਂ ਇਲਾਵਾ ਆਪਾਂ ਬੁਟੇਰਗਾ ਕਿਉਂ ਜਨਮ ਦਿਨ ਮਨਾਉਣਾ ਚਾਹੀਦਾ ਦੁਆਰਾ ਫਿਰ ਪ੍ਰਿੰਸ ਸਾਹਿਬ ਦਾ ਮੈਂ ਤਹਿਤ ਨੋ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜ਼ਿਲ੍ਹਾ ਜੰਗਲਾਤ ਅਫਸਰ ਸੀਰੀ ਰੇਸ਼ਮਲਾਟੀ ਜੀ ਦੇ ਦਿਸ਼ਾ ਨਿਰਦੇਸ਼ਾਂ ਉਤੇ ਸਰਦਾਰ ਜਸਵੀਰ ਸਿੰਘ ਰਾਏ ਵੜ ਰੇਂਜ ਅਫਸਰ ਜਿਹੜੇ ਨੇ ਉਹਨਾਂ ਦੀ ਅਗਵਾਈ ਦੇ ਵਿੱਚ ਅੱਜ ਸਰਕਾਰੀ ਪ੍ਰਾਇਮਰੀ ਸਕੂਲ ਮੋਹਨਪੁਰ ਵਿਖੇ ਰੁੱਖ ਲਗਾਓ ਵਾਤਾਵਰਣ ਬਚਾਓ ਸੰਸਥਾ ਦੇ ਮੈਂਬਰ ਬੂਟੇ ਲਗਾਉਣ ਲਈ ਪੁੱਜੇ ਨੇ ਬੂਟੇ ਲਗਾਉਣ ਦੀ ਇਸ ਮੁਹਿੰਮ ਦੇ ਵਿੱਚ ਅਸੀਂ ਪਹਿਲਾਂ ਸਭ ਤੋਂ ਧੰਨਵਾਦ ਕਰਦੇ ਹਾਂ ਹੈਡ ਟੀਚਰ ਜਿਹੜੇ ਇੰਚਾਰਜ ਨੇ ਇੱਥੋਂ ਦੀ ਮੈਡਮ ਹਰਜੀਤ ਬਾਲਾ ਜੀ ਤੇ ਇਸ ਕਰਕੇ ਇਸ ਸਮਾਗਮ ਦੇ ਵਿੱਚ ਵਿਸ਼ੇਸ਼ ਤੌਰ ਤੇ ਪੁੱਜੇ ਸਾਡੇ ਇੱਥੇ ਮੋਹਨਪੁਰ ਪਿੰਡ ਦੇ ਸਰਪੰਚ ਸਾਹਿਬ ਔਰ ਮੌਜੂਦ ਸ਼ਖਸੀਅਤਾਂ ਤੇ ਸੁਰਿੰਦਰ ਸਿੰਘ ਜੀ ਜੋ ਬਲਾਕ ਅਫਸਰ ਨੇ ਵਣ ਵਿਭਾਗ ਦੇ ਉਹ ਵੀ ਵਿਸ਼ੇਸ਼ ਤੌਰ ਤੇ ਪੁੱਜੀਆਂ ਸਾਰਿਆਂ ਦਾ ਧੰਨਵਾਦ ਕਰਦੇ ਆ ਤੇ ਮੈਂ ਦੱਸਣਾ ਚਾਹਨਾ ਕਿ ਪਿਛਲੇ ਕਾਫੀ ਸਮੇਂ ਤੋਂ ਚਰਚਾ ਦਾ ਵਿਸ਼ਾ ਰਿਹਾ ਗਲੋਬਲ ਵਾਰਮਿੰਗ ਗਲੋਬਲ ਵਾਰਮਿੰਗ ਦਾ ਜਿਹੜਾ ਮੇਨ ਮੁੱਦਾ ਹੈ ਉਹ ਕਿਉਂ ਉੱਠਿਆ ਹੈ ਕਿਉਂਕਿ ਰੁੱਖਾਂ ਦੀ ਹਨਹੋਂਦ ਕਾਰਨ ਸਮੁੱਚੀ ਪ੍ਰਕਿਰਤੀ ਦੇ ਵਿੱਚ ਵਾਤਾਵਰਣ ਪ੍ਰਭਾਵਿਤ ਹੋਇਆ ਇਸ ਮਈ ਦੇ ਮਹੀਨੇ ਵਿੱਚ ਜੋ ਗਰਮੀ ਪੈਦਾ ਹੋਈ ਹੈ ਤੇ ਇਹਨਾਂ ਦਿਨਾਂ ਦੇ ਵਿੱਚ ਵੀ ਜੋ ਹਮਸਾਲਾ ਮਾਹੌਲ ਹੈ ਉਸ ਤੋਂ ਲੋਕ ਬਹੁਤ ਚਿੰਤਤ ਨੇ ਤੇ ਲੋਕਾਂ ਨੂੰ ਹੁਣ ਮਹਿਸੂਸ ਹੋ ਰਿਹਾ ਕਿ ਰੁੱਖਾਂ ਦੀ ਹਨਹੋਂਦ ਕਾਰਨ ਇਹ ਵਰਤਾਰਾ ਵਾਪਰ ਰਿਹਾ ਹੈ ਤੇ ਦੇਖਿਆ ਜਾਵੇ ਤਾਂ ਪਿਛਲੇ ਕਾਫੀ ਸਮੇਂ ਤੋਂ ਜਾਗਰੂਕਤਾ ਮਹਿੰਮ ਰੰਮੀ ਗਈ ਹੈ ਸਾਡੀ ਪੰਜਾਬ ਸਰਕਾਰ ਨੇ ਸੂਬੇ ਦੇ ਮੁੱਖ ਮੰਤਰੀ ਸਰ ਭਗਵਾਨ ਸਿੰਘ ਮਾਨ ਦੀ ਅਗਵਾਈ ਤੇ ਜੰਗਲਾਤ ਵਿਭਾਗ ਵੱਲੋਂ ਵੀ ਇਸ ਸਬੰਧ ਵਿੱਚ ਲੁੜੀਂਦੇ ਕਦਮ ਚੁੱਕੇ ਨੇ ਪਰੰਤੂ ਲੋਕਾਂ ਵਿੱਚ ਅਜੇ ਵੀ ਜਾਗਰੂਕਤਾ ਦੀ ਬੜੀ ਕਮੀ ਹੈ ਲੋਕ ਬੇਵੇਸਲੇ ਨੇ ਤੇ ਲੋਕਾਂ ਨੂੰ ਜਾਗਰੂਕ ਹੋਣਾ ਪੈਣਾ ਹੈ ਕਿਉਂਕਿ ਇੱਕ ਤੰਦਰੁਸਤ ਸਮਾਜ ਦੀ ਜੋ ਆਧਾਰ ਹੈ ਤੰਦਰੁਸਤ ਸਮਾਜ ਦਾ ਜੋ ਪਲੇਟਫਾਰਮ ਤਿਆਰ ਹੋਣਾ ਉਹ ਰੁੱਖਾਂ ਦੇ ਕਾਰਨ ਹੋਣਾ ਜੇ ਰੁੱਖ ਹੋਣਗੇ ਤਾਂ ਵਾਤਾਵਰਨ ਚੰਗਾ ਹੋਊਗਾ ਤੰਦਰੁਸਤ ਵਾਤਾਵਰਨ ਹੀ ਚੰਗੇ ਸਮਾਜ ਦੀ ਸਿਰਜਣਾ ਵਿੱਚ ਯੋਗਦਾਨ ਪਾਉਂਦਾ ਹੈ ਅੱਜ ਇੱਥੇ ਸਮੂਹ ਅਧਿਕਾਰੀਆਂ ਦਾ ਤੇ ਟੀਚਰ ਸਾਹਿਬਾਨ ਦਾ ਤੇ ਬੱਚਿਆਂ ਦੇ ਜੋ ਆਪਣੇ ਦਿਖਾਈਏ ਰੁਚੀ ਉਸ ਲਈ ਮੈਂ ਬਹੁਤ ਖੁਸ਼ ਹਾਂ ਤੇ ਇਹਨਾਂ ਦਾ ਸ਼ਲਾਘਾ ਕਰਦਾ ਸਰਦਾਰ ਜਸਵੀਰ ਸਿੰਘ ਰਾਏ ਜੀ ਦੀ ਸ਼ਲਾਘਾ ਕਰਦਾ ਜਿਨ੍ਹਾਂ ਦੀ ਅਗਵਾਈ ਦੇ ਵਿੱਚ ਇੱਥੇ ਬੂਟੇ ਲਗਾਏ ਨੇ ਤੇ ਸਾਨੂੰ ਅੱਗੇ ਤੋਂ ਵੀ ਇਹ ਪ੍ਰੇਰਿਤ ਕਰਦੇ ਆ ਰਹੇ ਨੇ ਪਿਛਲੇ ਕਈ ਸਾਲਾਂ ਤੋਂ ਮੈਂ ਅੰਤ ਦੇ ਵਿੱਚ ਇਹੀ ਸਾਰਿਆਂ ਨੂੰ ਅਪੀਲ ਕਰਦਾ ਤੇ ਹਮਨ ਸਮਾਜ ਜਿਹੜਾ ਆਪਣੇ ਹੱਥ ਹੈ ਹਰੇਕ ਮਨੁੱਖ ਨੂੰ ਘੱਟੋ ਘੱਟ ਦੋ ਬੂਟੇ ਲਗਾ ਕੇ ਉਹਨਾਂ ਦਾ ਪਾਲਣ ਪੋਸਣ ਕਰਨਾ ਚਾਹੀਦਾ ਹੈ ਤਾਂ ਕਿ ਇੱਕ ਤੰਦਰੁਸਤ ਸਮਾਜ ਦੀ ਸਿਰਜਣਾ ਦੇ ਵਿੱਚ ਅਸੀਂ ਯੋਗਦਾਨ ਪਾ ਸਕੀਏ ਆਪ ਸਭ ਦਾ ਇੱਥੇ ਪੁੱਜਣ ਤੇ ਮੈਂ ਰੁੱਖ ਲਗਾਓ ਵਾਤਾਵਰਨ ਬਚਾਓ ਸੰਸਥਾ ਵੱਲੋਂ ਹਰਪ੍ਰੀਤ ਸਿੰਘ ਪ੍ਰਿੰਸ ਤੇ ਸਾਡੀ ਸੰਸਥਾ ਦੇ ਸਮੂਹ ਮੈਂਬਰ ਆਪ ਸਭ ਦਾ ਧੰਨਵਾਦ ਕਰਦਾ ਰੁੱਖ ਲਗਾਓ ਵਾਤਾਵਰਨ ਬਚਾਓ ਸੰਸਥਾ ਵੱਲੋਂ ਪਿੰਡ ਮੋਹਨਪੁਰ ਸਕੂਲ ਦੇ ਵਿੱਚ ਅੱਜ ਬੂਟੇ ਲਗਾਏਗੇ ਜਿਹੜਾ ਜਿਹੜਾ ਤੇ ਮੀਨ ਸੇਮ ਠੀਕ ਹੈ ਵੀ ਆਪਣਾ ਗਲੋਬਲ ਵਾਰਮਿੰਗ ਦਾ ਇਫੈਕਟ ਆਪਣੇ ਪੂਰੀ ਦੁਨੀਆ ਦੇ ਵਿੱਚ ਬਹੁਤ ਜ਼ਿਆਦਾ ਇਹਦਾ ਇਫੈਕਟ ਨਜ਼ਰ ਆ ਰਿਹਾ ਜਿਵੇਂ ਕਿ ਅਸੀਂ ਮਈ ਮਹੀਨੇ ਵਿੱਚ ਦੇਖਿਆ ਵੀ ਬਹੁਤ ਜ਼ਿਆਦਾ ਹੀਟ ਵੇਵ ਚੱਲ ਰਹੀਆਂ ਸੀ ਜਿਹਦਾ ਮੇਨ ਇਫੈਕਟ ਪਹਿਰੇ ਸੀਗਾ ਬੱਚਿਆਂ ਦੇ ਸਿਹਤ ਦੇ ਉੱਪਰ ਫਰਕ ਪੈ ਰਿਹਾ ਸੀ ਠੀਕ ਹੈ ਜੀ ਤੇ ਬਜ਼ੁਰਗਾਂ ਦੇ ਉੱਪਰ ਸਟ੍ਰੋਕ ਦਾ ਡਰ ਸੀਗਾ ਜੀ ਇਹਦੇ ਲਈ ਮੈਂ ਤਾਂ ਅੱਜ ਹੀ ਲੋਕਾਂ ਨੂੰ ਬੇਨਤੀ ਕਰੂੰਗਾ ਜਿਆਦਾ ਤੋਂ ਜਿਆਦਾ ਅਸੀਂ ਰੁੱਖ ਲਗਾਈਏ ਜਿਹੜਾ ਕਿ ਸਾਡਾ ਜਿਹੜਾ ਵਾਤਾਵਰਣ ਨੀਟ ਐਂਡ ਕਲੀਨ ਹੋਵੇ ਤੇ ਜਿਹੜਾ ਸਾਡਾ ਟੈਂਪਰੇਚਰ ਡੇਟ ਬਾਅਦ ਜਿਵੇਂ ਕਿ ਜਿਹੜਾ ਗਲੋਬਲ ਵਾਰਮਿੰਗ ਦਾ ਇਫੈਕਟ ਹੈਗੀ ਉਹਦਾ ਇਫੈਕਟ ਸਭ ਤੋਂ ਵੱਧ ਜਿਆਦਾ ਹੋ ਰਿਹਾ ਸਾਡੇ ਗਲੇਸ਼ੀਅਰਸ ਦੇ ਉੱਪਰ ਜਿਹੜੇ ਸਾਡੇ ਗਲੇਸ਼ੀਅਰਸ ਨੇ ਬਹੁਤ ਜਲਦੀ ਮੈਲਟ ਹੋ ਰਹੇ ਸ਼ੁਰੂ ਹੋ ਗਏ ਨੇ ਉਹਦਾ ਇਫੈਕਟ ਕੀ ਹੋ ਰਿਹਾ ਜੀ ਜਿਹੜਾ ਪਾਣੀ ਦਾ ਲੈਵਲ ਸਾਡਾ ਬਹੁਤ ਜ਼ਿਆਦਾ ਵੱਧ ਰਿਹਾ ਉਹ ਪਾਣੀ ਦੇ ਵੱਧਦੇ ਨਾਲ ਕੀ ਹੋ ਰਿਹਾ ਜਿੰਨੇ ਕੋਸਟਲ ਕੰਟਰੀਸ ਹੈਗੇ ਨੇ ਜਿਵੇਂ ਮੋਰਿਸ਼ੀਅਸ ਹੋ ਗਿਆ ਮਾਲਦੀਵਸ ਹੋ ਗਿਆ ਉਹ ਕੰਟਰੀਸ ਨੇ ਜਿਹਦੇ ਉੱਪਰ ਇਫੈਕਟ ਹੋ ਰਿਹਾ ਵੀ ਆਉਣ ਵਾਲੇ ਕੁਝ ਟਾਈਮ ਦੇ ਵਿੱਚ ਉਹ ਕੰਟਰੀਸ ਦਾ ਅਸਿਸਟ ਅਸਿਸਟ ਜਿਹੜਾ ਹੈਗਾ ਜੀ ਉਹ ਖਤਮ ਹੋ ਜੂਗਾ ਜੀ ਆਪਣਾ ਜੇ ਅਸੀਂ ਆਪਣੇ ਦੇ ਮਹਾਰਾਸ਼ਟਰ ਹੋ ਗਿਆ ਜੀ ਉੜੀਸਾ ਹੋ ਗਿਆ ਕੋਲਕਾਤਾ ਹੋ ਗਿਆ ਜੀ ਜੇਕਰ ਅਸੀਂ ਗਲੋਬਲ ਵਾਰਮਿੰਗ ਨੂੰ ਨਾ ਕੰਟਰੋਲ ਕੀਤਾ ਤਾਂ ਇਹ ਪਾਣੀ ਦਾ ਲੈਵਲ ਇੰਨਾ ਵਧਣ ਲੱਗਿਆ ਤਾਂ ਸਾਡੇ ਦੇਸ਼ ਦੇ ਲਈ ਵੀ ਬਹੁਤ ਜ਼ਿਆਦਾ ਇਹ ਖਤਰੇ ਦੀ ਘੰਟੀ ਆ ਇਹਦੇ ਲਈ ਜਿਆਦਾ ਤੋਂ ਜਿਆਦਾ ਜੇ ਅਸੀਂ ਰੁੱਖ ਲਗਾਵਾਂਗੇ ਤਾਂ ਸਾਡਾ ਵਾਤਾਵਰਨ ਆ ਗਲੋਬਲ ਵਾਰਮਿੰਗ ਨੂੰ ਕੰਟਰੋਲ ਕਰਦਾ ਰਹੋਗਾ ਜੀ ਇਹਦੇ ਲਈ ਮੈਂ ਸਾਰੇ ਲੋਕਾਂ ਨੂੰ ਹੀ ਬੇਨਤੀ ਕਰਦਾ ਜੀ ਆਪਣੇ ਬੇਨਤੀ ਕਰਦਾ ਜਿਆਦਾ ਤੋਂ ਜਿਆਦਾ ਅਸੀਂ ਰੁੱਖ ਲਗਾਈਏ ਜੀ ਆਪਣਾ ਧੰਨਵਾਦ ਜੀ